ਬਹੁਤ ਸੁੰਦਰ ਕਥਾ ਬਾਬਾ ਜੀ ਤੋਂ ਸੁਣੋ ਜੀ।
ਫਿਰ ਉਸ ਤਰ੍ਹਾਂ ਦੇ ਅਸੀਂ ਨਹੀਂ ਪੈਦਾ ਕਰ ਸਕੇ। ਉਹ ਦਿਨ ਰਾਤ ਪੜ੍ਹਦੇ ਹੀ ਰਹਿੰਦੇ ਸਨ ਔਰ ਉਹਨਾਂ ਦੇ ਡੇਰਿਆਂ 'ਚ ਚਾਰ ਕਥਾਵਾਂ ਆਉਂਦੀਆਂ ਸਨ। ਸਵੇਰੇ ਗੁਰੂ ਗ੍ਰੰਥ ਸਾਹਿਬ ਜੀ ਦੀ, ਦੁਪਹਿਰੇ ਦਸਮ ਗ੍ਰੰਥ ਦੀ, ਸ਼ਾਮ ਨੂੰ ਗੁਰ ਪ੍ਰਤਾਪ ਸੂਰਜ ਔਰ ਰਾਤ ਨੂੰ ਸੌਣ ਤੋਂ ਪਹਿਲੇ ਖੁੱਲੀਆਂ ਵਿਚਾਰਾਂ, ਬਿਲਕੁਲ ਖੁੱਲੀਆਂ। ਇਸ ਤਰ੍ਹਾਂ ਹਰ ਵਕਤ ਸੋਚਣੀ ਨੂੰ ਪ੍ਰਮਾਤਮਾ ਮਈ ਬਣਾਉਣ ਦੀ ਕੋਸ਼ਿਸ਼ ਹੁੰਦੀ ਸੀ। ਔਰ ਉਹਨਾਂ ਟਕਸਾਲਾਂ 'ਚ ਜਿਹੜਾ ਵਿਦਿਆਰਥੀ ਨਿਕਲਦਾ ਸੀ, ਉਹਨੇ ਕਾਬੁਲ ਕੰਧਾਰ ਤੱਕ ਸਿੱਖੀ ਨੂੰ ਪ੍ਰਚਾਰਿਆ। ਅੱਜ ਵੀ ਅਫਗਾਨਿਸਤਾਨ ਵਿੱਚ ਬੜੇ ਖੂਬਸੂਰਤ ਗੁਰਦੁਆਰੇ ਔਰ ਬੜੀ ਸਿੱਖੀ ਕਾਬਲੀ ਸਿੱਖ ਇਹਨਾਂ ਦੇ ਸਜਾਏ ਔਰ ਬੜੀ ਪੁਰਾਣੀ ਸਿੱਖੀ ਗੁਰੂ ਨਾਨਕ ਦੇ ਵਕਤ ਦੇ। ਬਾਬਾ ਸ੍ਰੀ ਚੰਦ ਦੇ ਬੜੇ ਵੱਡੇ ਵੱਡੇ ਉੱਥੇ ਅਸਥਾਨ ਨੇ, ਗੁਰਦੁਆਰੇ ਨੇ ਬਣੇ ਹੋਏ। ਉਹਨਾਂ ਦਾ ਨਾਮ ਵੀ ਹੈ ਗੁਰਦੁਆਰਾ ਬਾਬਾ ਸ੍ਰੀ ਚੰਦ।